ਕਾਦਰੇ ਹਰ ਘਰ ਗੁਰੂ ਗੋਬਿੰਦ ਸਿੰਘ, ਬੇਕਸਾਰਾਂ ਯਾਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਧੰਨ ਧੰਨ ਲੋਗਨ ਕੇ ਰਾਜਾ, ਦੁਸ਼ਟਨ ਦਹਾ ਗਰੀਬ ਨਿਵਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਗੁਰੂ ਗਰੀਬ ਨਿਵਾਜ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਸ਼ਬਦ ਗੁਰੂ ਪ੍ਰਤੱਖ ਗੁਰੂ ਪੂਰਾ ਗੁਰੂ ਸਮਰੱਥ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਕੀ ਸੰਗਤ ਜੀ, ਮੁਖ ਰਸਨਾ ਪਵਿੱਤਰ ਕਰੋ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਕ ਵਾਰ ਹੋਰ ਖੇਚਲ ਕਰੋ, ਆਖੋ ਸਤਨਾਮ। ਧੰਨ ਕਲਗੀਆਂ ਵਾਲੇ ਸਤਿਗੁਰੂ ਭਾਈ ਨੰਦ ਲਾਲ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ ਹੋ ਸਕਦਾ। ਤੇ ਜੇ ਕੋਈ ਵਿਦਵਾਨ ਆਖੇ ਮੈਂ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਬਣਾ ਲਵਾਂ, ਉਹਦੀ ਤਸਵੀਰ ਨਹੀਂ ਬਣ ਸਕਦੀ। ਹਰ ਰੰਗ ਫਿੱਕਾ ਜਾਏਗਾ, ਹਰ ਕਲਮ ਅਧੂਰੀ ਹੋ ਜਾਏਗੀ। ਉਹਦੀ ਕਿਸ ਪੱਖ ਦੀ ਸਿਫਤ ਕਰੋਗੇ? ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਮਾਂ, ਮਨ ਮੇ ਅਰੇਮ ਤਾਬੇ ਗਮ ਜਾਏ ਮੇ ਗਿਆਨਉ, ਯਕ ਨਿਗਾਹੇ ਜਾਂ ਫਿਜਾਇਸ ਬਸ ਬਵਦ ਦਰਕਾਰ ਮਾਂ। ਗਾਹੇ ਸੂਫੀ ਗਾਹੇ ਜਾਹਿਦ ਗਾਏ ਕਲੰਦਰ ਮੇ ਸ਼ਬਦ, ਰੰਗ ਹੈ ਮੁਖਤਲਿਫ ਦਾਰਦ ਬਤੇ ਅਯਾਰ ਮਾਂ। ਮਨ ਮੇ ਅਰੇਮ ਤਾਬੇ ਕੌਣ ਸਿਫਤ ਕਰੇ, ਕੌਣ ਤਸਵੀਰ ਬਣਾਵੇ ਉਸਦੀ? ਕਦਰ ਲਾਲੇ ਊਬਾ ਜੁਝ ਆਸ਼ਿਕ ਨਦਾਨਦ ਹੇਚ ਕਸ਼, ਕੀਮਤੇ ਯਾਕੂਤ ਦਾਨਦ ਚਸ਼ਮ ਗੌਹਰ ਬਾਰੇ ਮਾਂ। ਹਰ ਨਫਸ ਗੋਇਆ ਬੇਅਦੇ ਨਰਗਸੇ ਮਖਮੂਰ ਊ ਬਾਦਾ ਹਾਏ, ਸ਼ੌਕ ਮੇ ਨੌਸ਼ਦ ਦਿਲੇ ਹੁਸ਼ਿਆਰੇ ਮਾਂ। ਕੌਣ ਤਸਵੀਰ ਬਣਾਵੇ? ਜੇਕਰ ਸਿਪਾਹੀ ਵੇਖੀਏ ਤੇ ਜਰਨੈਲ ਜਾਪਦਾ ਏ, ਤੇ ਜੇ ਜਰਨੈਲ ਦਾ ਰੂਪ ਵੇਖੀਏ ਤੇ ਸੰਤ ਜਾਪਦਾ ਏ, ਤੇ ਜੇ ਸੰਤ ਵੇਖੀਏ ਤੇ ਇੰਨਾ ਗਹਿਰ ਗੰਭੀਰ ਅਥਾਹ ਸਾਗਰ ਜਾਪਦਾ ਏ। ਉਹਦੀ ਗਹਿਰਾਈ ਦਾ, ਉਹਦੀ ਸ਼ਾਂਤੀ ਦਾ ਕੋਈ ਅੰਤ ਨਹੀਂ ਪਾ ਸਕਦਾ। ਦਾਨੀਆਂ ਵੱਲੇ ਵੇਖੀਏ ਤੇ ਉਹਦੇ ਜਿੱਡਾ ਦਾਨੀ ਕੋਈ ਨਹੀਂ, ਤਿਆਗੀ ਵੇਖੀਏ ਤੇ ਇਹਦੇ ਵਰਗਾ ਤਿਆਗੀ ਕੋਈ ਨਹੀਂ, ਜੇਕਰ ਬਲੀ ਵੇਖੀਏ ਇਹਦੇ ਵਰਗਾ ਬਲੀ ਕੋਈ ਨਹੀਂ, ਇਹਦੇ ਵਰਗਾ ਮਹਾਬਲੀ ਕੋਈ ਨਹੀਂ, ਇਹਦੇ ਵਰਗਾ ਬਾਹੂਬਲੀ ਕੋਈ ਨਹੀਂ। ਇਹਦੇ ਬਾਹੂ 'ਚ ਕਿੰਨਾ ਬਲ ਹੈ, ਇਹਦੀਆਂ ਬਾਹਾਂ, ਇਹਦੀਆਂ ਭੁਜਾਂ ਦੇ ਵਿੱਚ ਕਿੰਨਾ ਬਲ ਹੈ, ਕੋਈ ਨਹੀਂ ਜਾਣ ਸਕਦਾ। 225 ਕਿਲੋ ਦੀ ਤਾਕਤ ਲੱਗਦੀ ਹੈ ਸਤਿਗੁਰੂ ਜੀ ਕਲਗੀਆਂ ਵਾਲੇ ਦੀ ਕਮਾਨ ਦੀ ਤੰਦੀ ਖਿੱਚਣ ਵਾਸਤੇ। ਕਮਾਨ ਦੀ ਤੰਦੀ ਬੰਦਾ ਕੰਨਾਂ ਤੱਕ ਖਿੱਚ ਲਵੇ ਤੇ ਛੱਡ ਦੇਵੇ, ਸਮਝੋ ਕਿ ਐਉਂ ਇਸ ਤਰੀਕੇ ਨਾਲ 225 ਕਿਲੋ ਨੂੰ ਛੱਡਿਆ ਜਾ ਰਿਹਾ, ਖਿੱਚਿਆ ਜਾ ਰਿਹਾ, ਛੱਡਿਆ ਜਾ ਰਿਹਾ। 225 ਕਿਲੋ ਪ੍ਰੈਸ਼ਰ ਅੱਗੇ ਪਵੇ, ਤੰਦੀ ਖਿੱਚ ਕੇ ਕੰਨਾਂ ਤੱਕ ਛੱਡ ਦੇਣੀ, ਫੇਰ 225 ਕਿਲੋ ਖਿੱਚਣਾ ਹੈ, ਛੱਡ ਦੇਣਾ ਹੈ। ਕੌਣ ਮੁਕਾਬਲਾ ਕਰੇਗਾ? ਮੁੱਕਦੀ ਗੱਲ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਹੈ, ਨਾ ਹੋ ਸਕਦਾ ਹੈ। ਕਾਰਨ ਮਾਂ ਗੁਜਰੀ ਦਾ ਪ੍ਰਬੰਧ ਨਹੀਂ ਕਰ ਸਕੇ ਅਸੀਂ। ਧੰਨ ਗੁਰੂ ਦਸਵੇਂ ਪਾਤਸ਼ਾਹ, ਤੂੰ ਜੋਤ ਅਗੰਮੀ, ਤੂੰ ਛੱਤ ਕੌਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ। ਤੇਰੀ ਅਮਰ ਕਹਾਣੀ ਦਾਤਿਆ ਹੈ ਬਹੁਤੀ ਲੰਮੀ, ਤੇਰੇ ਵਰਗਾ ਪੁੱਤ ਕੋਈ ਜੰਮ ਲਵੇ, ਇਹ ਤੇ ਅਜੇ ਮਾਂ ਹੀ ਨਹੀਂ ਜੰਮੀ। ਮਾਤਾ ਗੁਜਰੀ ਨਹੀਂ ਹੈ, ਜਿਸ ਕਾਰਨ ਕਰਕੇ ਕਲਗੀਆਂ ਵਾਲਾ ਮਾਲਕ ਵੀ ਨਹੀਂ। ਤੇ ਕਲਗੀਆਂ ਵਾਲੇ ਮਾਲਕ ਨੇ ਸਾਰਾ ਸਰਬੰਸ ਸਾਡੇ ਤੋਂ ਕੁਰਬਾਨ ਕੀਤਾ ਹੈ। ਮੇਰੇ ਮਾਲਕ ਨੇ ਇੱਕ ਤੁਹਾਡੇ ਨਾਲ ਵਾਅਦਾ ਕੀਤਾ, ਇੱਕ ਮੇਰੇ ਮਾਲਕ ਨੇ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ, ਖਾਲਸਾ ਮੇਰੋ ਪਿੰਡ ਪਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਤੇ ਇਹਦਾ ਫਿਰ ਉਹਨੂੰ ਮੁੱਲ ਪਤਾ ਕੀ ਪਾਉਣਾ ਪਿਆ ਹੈ, ਮੁੱਲ ਚੁਕਾਉਣਾ ਕੀ ਪਿਆ ਹੈ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਉਹ ਕਈ ਹਜ਼ਾਰ ਪੁੱਤ ਉਹਨੇ ਬਚਾ ਲਏ, ਪਰ ਉਹਨੇ ਆਪਣੇ ਸੱਤ ਜਾਨਾਂ ਕੁਰਬਾਨ ਕੀਤੀਆਂ। ਉਸ ਕਲਗੀਆਂ ਵਾਲੇ ਮਾਲਕ ਜੀ ਦੇ ਇਹਨਾਂ ਦਿਹਾੜਿਆਂ ਦੇ ਸੰਬੰਧਿਤ ਪਿਛਲਾ ਵੀਕ ਆ 22 ਤਰੀਕ, ਉਮੀਦ ਰੱਖਦਾ ਹਾਂ ਜਿਹੜੇ ਵਿਦਵਾਨ ਤੁਹਾਡੇ ਕੋਲ ਸਾਂਝ ਪਾ ਕੇ ਗਏ, ਉਹਨਾਂ ਨੇ ਚਮਕੌਰ ਤੱਕ ਵੱਡੇ ਸਾਹਿਬਜ਼ਾਦਿਆਂ ਦੀ ਬਾਤ ਸਾਂਝੀ ਕਰ ਚੁੱਕੇ ਹੋ। ਅੱਜ ਮੇਰੇ ਕਲਗੀਆਂ ਵਾਲੇ ਦਾ ਇੱਕ ਹੋਰ ਰੂਪ ਵੇਖਣ ਦਾ ਯਤਨ ਕਰੀਏ, ਕਿਉਂਕਿ ਮੈਂ ਬੇਨਤੀ ਕਰ ਚੁੱਕਾ ਹਾਂ, ਉਸ ਦਾ ਇੱਕ ਇੱਕ ਰੂਪ ਵੇਖਦੇ ਜਾਈਏ, ਗਿਣਦੇ ਜਾਈਏ, ਉਹਦੀ ਸਿਫਤੋ ਸਲਾਹ ਕਰਦੇ ਜਾਈਏ। ਜ਼ੁਬਾਨਾਂ ਖਤਮ, ਲਫ਼ਜ਼ ਖਤਮ, ਸਮਾਂ ਖਤਮ, ਜ਼ਿੰਦਗੀ ਖਤਮ, ਪਰ ਉਹਦੇ ਗੁਣ, ਉਹਦੀ ਤਸਵੀਰ ਨਹੀਂ ਖਤਮ ਹੋ ਸਕਦੀ, ਬਿਆਨ ਨਹੀਂ ਕੀਤੇ ਜਾ ਸਕਦੇ। ਫਿਰ ਵੀ ਕਲਗੀਆਂ ਵਾਲੇ ਮਾਲਕ ਦੀ ਯਾਦ ਵਿੱਚ ਜੁੜ ਬੈਠੇ ਹਾਂ। ਸ਼ਬਦ ਗੁਰੂ ਪ੍ਰਤੱਖ ਗੁਰੂ ਨੂੰ ਸੀਸ ਝੁਕਾਉਂਦਿਆਂ ਹੋਇਆਂ ਦਾਸ ਦੇ ਢਾਡੀ ਜਥੇ ਦੀ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਨਾਲ ਕੁਰਬਾਨੀਆਂ ਦੇਣ ਚੱਲੇ, ਜੋੜੀ ਇਸ ਪਾਸੇ, ਜੋੜੀ ਉਸ ਪਾਸੇ। ਉਸ ਵਕਤ ਸਰਕਾਰ ਨੂੰ ਖਿੱਚ ਹੈ ਸੀ, ਥੋੜੀ ਇਸ ਪਾਸੇ, ਥੋੜੀ ਉਸ ਪਾਸੇ। ਇਹ ਨਹੀਂ ਸਾਨੂੰ ਕੋਈ ਆਖ ਸਕਦਾ ਸਰਕਾਰ ਨੇ ਤੋੜੀ ਇਸ ਪਾਸੇ, ਜੋੜੀ ਉਸ ਪਾਸੇ। ਚਾਰੇ ਲਾਲ ਦਸ਼ਮੇਸ਼ ਨੇ ਵਾਰ ਕੇ ਤੇ ਤੋੜੀ ਇਸ ਪਾਸੇ, ਜੋੜੀ ਉਸ ਪਾਸੇ। ਮੇਰੇ ਕਲਗੀਆਂ ਵਾਲੇ ਮਾਲਕ ਸਰਸਾ ਕੰਢੇ ਬੇਅੰਤ ਭਾਰੀ ਨੁਕਸਾਨ ਉਠਾ ਕੇ।